ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੋ? ਸਾਡੇ ਪਿੰਡ ਹੋਈ ਆ ਚੋਰੀ, ਠੀਕ ਹੈ। ਪਿੰਡ ਦੇ ਗੱਭੇ ਆ ਕੇ ਬੰਦਾ ਚੋਰੀ ਕਰਕੇ ਗਿਆ ਆ। ਸਭ ਤੋਂ ਵੱਡੀ ਗੱਲ ਇਹ ਆ, ਠੀਕ ਹੈ, ਆਲੇ ਦੁਆਲੇ ਘਰਾਂ ਦੇ ਵਿੱਚ ਇਕੱਲਾ ਹੀ ਆ ਕੇ ਵੜ ਕੇ ਚੋਰੀ ਕਰਕੇ ਗਿਆ, ਠੀਕ ਆ। ਜੇ ਕਿਸੇ ਨੂੰ ਇਸ ਵੀਰ ਦੀ ਸ਼ਕਲ ਸ਼ੁਕਲ ਵੀਡੀਓ ਮੂਹਰੇ ਚੱਲਣੀ ਆ, ਜੇ ਕਿਸੇ ਨੂੰ ਪਤਾ, ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ, ਠੀਕ ਆ, ਤੇ ਇਹਨੂੰ ਫੜਨਾ ਜ਼ਰੂਰ ਆ, ਹੈ ਨਾ। ਬਾਕੀ ਤੁਹਾਨੂੰ ਪਤਾ ਨਸ਼ੇ ਵਾਲਿਆਂ ਦੀ ਸਭ ਤੋਂ ਮਾੜੀ ਹਾਲਤ ਆ, ਠੀਕ ਆ। ਹੁਣ ਤਾਂ ਇਹ ਘਰਾਂ 'ਚ ਆ ਵੜੇ ਵੀਰੋ, ਠੀਕ ਆ। ਸਾਨੂੰ ਆਪਣੇ ਆਪ ਧਿਆਨ ਰੱਖਣਾ ਪੈਣਾ ਸਾਡੇ ਘਰਾਂ ਦਾ। ਜੇ ਕਿਸੇ ਨੂੰ ਪਤਾ, ਵੀਡੀਓ ਥੱਲੇ ਕਮੈਂਟ ਕਰਿਓ ਜ਼ਰੂਰ ਮੇਰਾ ਭਰਾ, ਜੇ ਆਲੇ ਦੁਆਲੇ ਕਿਸੇ ਪਿੰਡ ਦਾ, ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ।
3 ਵੱਜ ਕੇ 30 ਕੁ ਮਿੰਟ ਤੇ ਇਹ ਗਲੀ ਚੋਂ ਨਿਕਲਦਾ ਆ। ਪਹਿਲਾਂ ਸਿੱਧਾ ਜਾਣ ਲੱਗਦਾ ਆ ਗਲੀ 'ਚ ਸਿੱਧਾ, ਫਿਰ ਵਾਪਸ ਮੁੜਦਾ ਆ ਪਿੱਛੇ ਨੂੰ। ਵਾਪਸ ਮੁੜ ਕੇ ਫਿਰ ਪਹਿਲਾਂ ਜੇ ਸਟਾਰਟਿੰਗ 'ਚ ਜਿਹੜੀ ਗਲੀ 'ਚੋਂ ਨਿਕਲਿਆ ਸੀਗਾ, ਇਹ ਉੱਧਰ ਹੀ ਐਂਟਰ ਹੋ ਗਿਆ। ਅਤੇ ਉੱਥੋਂ ਬੈਕ ਜਿਹੜੀ ਆ ਇਹਨਾਂ ਦੇ ਘਰ ਨੂੰ ਕੋਠਿਆਂ ਤੋਂ ਕੋਠੇ ਬੈਕ ਲੱਗਦੀ ਆ। ਇਹਨਾਂ ਨੂੰ ਵੀ ਡਾਊਟ ਆ ਵੀ ਉੱਤੋਂ ਆਇਆ, ਕਿਉਂਕਿ ਇਹਨਾਂ ਦੇ ਗੇਟ ਵੀ ਖੁੱਲ੍ਹੇ ਆ ਨਾ। ਉੱਪਰੋਂ ਉਸ ਗਲੀ 'ਚ ਦੁਬਾਰਾ ਐਂਟਰ ਹੋ ਗਿਆ। ਇੱਧਰ ਘਰ ਵੀ ਬੰਦ ਆ, ਇਹ ਉਸ ਘਰ ਦੇ ਵਿੱਚੋਂ ਐਂਟਰ ਹੋਇਆ, ਜਿੱਥੇ ਤੱਕ ਕਿ ਸਾਨੂੰ 100% ਕਲੀਅਰ ਆ। ਵਾਪਸ ਫਿਰ ਦੇਖੋ ਉੱਧਰ ਨੂੰ ਚੋਰੀ ਦੇ ਇਰਾਦੇ 'ਚ ਹੀ ਜਾ ਕੇ ਆਇਆ। ਦੇਖਦਾ ਫਿਰਦਾ ਗਲੀਆਂ 'ਚ ਵੀ, ਘਰਾਂ 'ਚ ਵੀ, ਜਿੱਦਾਂ ਨਿਗਾਹ ਮਾਰਦਾ ਪੂਰੀ। ਅਤੇ ਅੱਗੇ ਜਾ ਕੇ ਇਹ ਰਾਈਟ ਹੋ ਜਾਂਦਾ ਗਲੀ ਦੇ ਵਿੱਚ। ਪਹਿਲਾਂ ਉੱਥੇ ਖੜ੍ਹ ਕੇ ਦੇਖਦਾ ਆ ਦੋਨੇ ਪਾਸਿਆਂ ਨੂੰ, ਫਿਰ ਇਹ ਰਾਈਟ ਹੋ ਜਾਂਦਾ ਗਲੀ 'ਚ। 3 ਵੱਜ ਕੇ 23-24 ਮਿੰਟ ਦੇ ਕਰੀਬ ਇਹ ਵਾਪਸ ਆ ਕੇ ਗਲੀ 'ਚ ਉੱਧਰ ਵੜ ਜਾਂਦਾ। ਇਹ 4 ਵੱਜ ਕੇ 5 ਤੋਂ 6 ਮਿੰਟ ਤੇ ਵਾਪਸ ਗਲੀ ਵਿੱਚੋਂ ਨਿਕਲ ਕੇ ਉਸੇ ਅੱਧੇ ਕੁ ਘੰਟੇ ਬਾਅਦ ਯਾਨੀ ਕਿ ਨਿਕਲ ਕੇ ਸਿੱਧਾ ਚੱਲ ਜਾਂਦਾ ਬੰਦਾ ਫਿਰ ਉੱਧਰ ਨੂੰ। ਫਿਰ ਵਾਪਸ ਪਿੱਛਾ ਮੁੜ ਕੇ ਨਹੀਂ ਜਾਣੀ ਦੇਖਿਆ ਹੈਗਾ। ਇਹ 4 ਵੱਜ ਕੇ 5-6 ਮਿੰਟ ਤੇ ਉਹੀ ਅੱਧੇ ਕੁ ਘੰਟੇ ਬਾਅਦ ਵਾਪਸ ਗਲੀ ਚੋਂ ਨਿਕਲਦਾ ਫਿਰ। ਇਹ ਹੁਣ 3 ਵੱਜ ਕੇ 21-22 ਮਿੰਟ ਦੇ ਕਰੀਬ ਬੰਦਾ ਵਾਪਸ ਆਇਆ ਫਿਰ। ਉਹੀ ਸੇਮ ਬੰਦਾ ਆ ਅਤੇ ਇਹ ਵਾਪਸ ਆ ਰਿਹਾ ਆ, ਆਲਾ ਦੁਆਲਾ ਦੇਖਦਾ ਆ। ਚੋਰੀ ਦਾ ਇਰਾਦਾ ਇਹਦਾ ਹੁਣ ਪੂਰਾ, ਯਾਨੀ ਕਿ ਉੱਥੇ ਫਿਰ ਇਹਨੇ ਦੁਬਾਰਾ ਪਾਣੀ ਪੀਤਾ। ਪਹਿਲਾਂ ਵੀ ਪਾਣੀ ਪੀ ਕੇ ਗਿਆ ਆ 10 ਮਿੰਟ ਪਹਿਲਾਂ, ਇੱਥੋਂ ਹੀ ਫਿਰ ਪਾਣੀ ਆ ਕੇ ਪੀਤਾ ਆ। ਤੇ ਉੱਧਰੋਂ ਆ ਕੇ ਇੱਥੇ ਪਾਣੀ ਪੀ ਕੇ ਤਾਂ ਇਹ ਉੱਧਰ ਨੂੰ ਗਿਆ ਦੂਜੀ ਸਾਈਡ ਨੂੰ। ਕਿੰਨੇ ਮਿੰਟ ਤੇ ਆ ਇਹ? 3 ਵੱਜ ਕੇ 6, 6:30 ਮਿੰਟ ਤੇ ਇਹ ਉੱਧਰ ਨੂੰ ਗਿਆ ਵਾਪਸ, ਕਪਿਲ ਦੀ ਦੁਕਾਨ ਵੱਲ ਨੂੰ, ਇਹ ਅੱਡੇ ਵੱਲ ਨੂੰ ਤੁਰ ਪਿਆ।